ਗੁਰੂ ਨਾਨਕ ਸਾਹਿਬ ਮਹਾਰਾਜ ਜੀ ਆਵਾਜ਼ ਮਾਰ ਕੇ ਸਮਝਾਉਂਦੇ ਨੇ, ਸੋਚੈ ਸੋਚ ਨਾ ਹੋਵਈ, ਜੇ ਸੋਚੀ ਲੱਖ। ਸਾਰੀ ਸੰਗਤ ਨੂੰ ਇਹ ਪੰਕਤੀਆਂ ਯਾਦ ਨੇ, ਫਿਰ ਕਿਰਪਾ ਕਰਕੇ ਨਾ ਮਾਣ ਨਾਲ ਪੜ੍ਹਿਆ ਕਰੀਏ, ਇਹ ਤੇ ਬਿਨਾਂ ਕਿਹਾ ਤੋਂ ਬੋਲਿਆ ਕਰੀਏ। ਸਤਿਗੁਰੂ ਜੀ ਸਮਝਾਉਂਦੇ ਆ ਨਾ, ਉਹ ਪੜ੍ਹ ਲਈਏ। ਗਾਓ ਮੇਰੀ ਰਸਨਾ, ਗਾਓ ਮੇਰੀ ਰਸਨਾ, ਗਾਓ ਮੇਰੀ ਰਸਨਾ, ਗਾਓ ਮੇਰੀ ਰਸਨਾ। ਕੀਰਤ ਪ੍ਰਭ ਕੀ ਗਾਓ ਮੇਰੀ ਰਸਨਾ। ਕੀਰਤ ਪ੍ਰਭ ਕੀ ਗਾਓ ਮੇਰੀ ਰਸਨਾ। ਇਸ ਰਸਨਾ ਦੇ ਨਾਲ, ਜੀਭ ਦੇ ਨਾਲ ਮਾਲਕ ਜੀ ਦੀ ਕੀਰਤੀ ਕਰੀਏ, ਗੁਣਾਂ ਨੂੰ ਗਾਈਏ, ਬਾਣੀ ਨੂੰ ਲੈ ਦੇ ਨਾਲ ਪੜ੍ਹਿਆ ਕਰੀਏ। ਕਰਿਓ ਕਿਰਪਾ। ਸੋਚੈ ਸੋਚ ਨਾ, ਜੇ ਸੋਚੀ ਲੱਖ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਸਮਝਾਉਂਦੇ ਨੇ, ਪੁੱਤ ਜੇ ਤੂੰ ਬਾਹਰੋਂ ਲੱਖਾਂ ਵਾਰੀ ਯਤਨ ਕਰੇ ਸੁੱਚਾ ਹੋਣ ਦੇ ਲਈ, ਪਵਿੱਤਰ ਹੋਣ ਦੇ ਲਈ, ਬਾਹਰੋਂ ਕਿੰਨੀ ਮਰਜ਼ੀ ਸੁੱਚਮਤਾ ਪਵਿੱਤਰਤਾ ਰੱਖਣ ਦਾ ਯਤਨ ਕਰੀ, ਪਰ ਏਦਾਂ ਪਵਿੱਤਰਤਾ ਰੱਖੀ ਜਾ ਨਹੀਂ ਸਕਦੀ। ਬਾਹਰੋਂ ਕੋਈ ਯਤਨ ਕਰੀ ਜਾਵੇ, ਮੈਂ ਸੁੱਚਾ ਹੋ ਜਾਵਾਂ, ਪਵਿੱਤਰ ਹੋ ਜਾਵਾਂ, ਬਾਹਰੋਂ ਸੁੱਚੇ ਹੋਏ ਹੀ ਨਹੀਂ ਜਾ ਸਕਦਾ ਕਿਸੇ ਵੀ ਤਰੀਕੇ ਦੇ ਨਾਲ, ਜੇ ਅਸੀਂ ਅੰਦਰ ਧਿਆਨ ਨਹੀਂ ਦਿੰਦੇ। ਕੋਈ ਪਾਣੀ ਨਾਲ ਇਸ਼ਨਾਨ ਕਰਕੇ ਸਫਾਈ ਕਰ ਸਕਦਾ, ਸਫਾਈ ਕਰਨੀ ਬਹੁਤ ਜ਼ਰੂਰੀ ਆ। ਆ ਵੇਖੋ, ਅੱਜ ਵੀ ਆਪਾਂ ਇੱਥੇ ਪਹੁੰਚੇ ਆ, ਸਾਰੇ ਆਪਣੇ ਤਨ ਦੀ ਸਫਾਈ ਕਰਕੇ ਆਏ ਨਾ, ਇਸ਼ਨਾਨ ਪਾਣੀ ਕਰਕੇ ਆਏ ਆ, ਦਾਤਨ ਕੁਰਲਾ ਕਰਕੇ ਆਏ ਆ, ਪਹੁੰਚੇ ਸਫਾਈ ਕਰਕੇ। ਪਰ ਸੁੱਚਾ ਹੋ ਕੇ ਬਾਹਰੋਂ ਕੋਈ ਵੀ ਨਹੀਂ ਆ ਸਕਦਾ। ਕਈ ਵਾਰ ਆਪਾਂ ਕਹਿੰਦੇ ਆ ਪ੍ਰਸ਼ਾਦਾ ਪਾਣੀ ਛਕਣ ਤੋਂ ਬਾਅਦ ਵੀ ਹੱਥ ਸੁੱਚੇ ਕਰਾ ਦੇ, ਹੱਥ ਸੁੱਚੇ ਹੋ ਹੀ ਨਹੀਂ ਸਕਦੇ ਪਾਣੀ ਦੇ ਨਾਲ। ਸਾਫ਼ ਹੋ ਸਕਦੇ ਆ, ਸਾਫ਼ ਕਰਾਏ ਜਾ ਸਕਦੇ ਨੇ, ਆਪਾਂ ਕਰਦੇ ਆ ਨਾ ਸਾਫ਼, ਸੁੱਚੇ ਨਹੀਂ ਹੋ ਸਕਦੇ। ਕਿਉਂਕਿ ਸਤਿਗੁਰੂ ਜੀ ਸਮਝਾਉਂਦੇ ਨੇ, ਪੁੱਤ ਪਾਣੀ ਨਾਲ ਸੁੱਚਾ ਕਿਵੇਂ ਹੋ ਸਕਦਾ? ਪਾਣੀ ਤਾਂ ਪਹਿਲਾਂ ਹੀ ਜੂਠ ਹੈ। ਬਿਆਲੀਸ ਲੱਖ ਜੀ ਜਲ ਮੈਂ ਹੋਤੇ, ਬੀਠਲ ਭੈਲਾ ਕਾਏ ਕਰੂ। ਪਾਣੀ ਵਿੱਚ ਤੇ ਪਹਿਲਾਂ ਹੀ ਕਿੰਨੇ ਜੀਵ ਜੰਤੂ ਨੇ ਜਿਨ੍ਹਾਂ ਨੇ ਪਾਣੀ ਨੂੰ ਜੂਠਾ ਕੀਤਾ ਹੋਇਆ ਹੈ। ਜੂਠੇ ਪਾਣੀ ਨਾਲ ਇਸ਼ਨਾਨ ਕਰਕੇ ਸੁੱਚਮਤਾ ਨਹੀਂ ਹੋ ਸਕਦੀ, ਸਫਾਈ ਹੋ ਸਕਦੀ। ਇਸੇ ਕਰਕੇ ਗੁਰੂ ਪਿਤਾ ਜੀ ਸਮਝਾਉਂਦੇ ਨੇ, ਸੂਚੇ ਇਹ ਨਾ ਆਖੀਐ ਬਹਿਨ ਜੇ ਪਿੰਡਾ ਧੋਏ, ਸੂਚੇ ਸੇਈ ਨਾਨਕਾ ਜਿਨ ਮਨ ਵਸਿਆ ਸੋਏ। ਸੁੱਚੇ ਤਾਂ ਉਹ ਨੇ ਜਿਨ੍ਹਾਂ ਦੇ ਹਿਰਦੇ ਵਿੱਚ ਮਾਲਕ ਪਤੀ ਪਰਮੇਸ਼ਰ ਵਸ ਗਿਆ। ਕਈ ਵਾਰ ਹੁੰਦਾ ਹੈ ਨਾ ਵੀ ਘਰ ਦੇ ਵਿੱਚ ਆਪਾਂ ਪਾਣੀ ਦੇ ਨਾਲ ਛਿੱਟਾ ਦਿੰਨੇ ਆ, ਕਈ ਵਾਰ ਕੋਈ ਕਿਤੋਂ ਲੈ ਕੇ ਆਉਂਦਾ, ਕੋਈ ਕਿਤੋਂ ਲੈ ਕੇ ਆਉਂਦਾ, ਘਰ ਸੁੱਚਾ ਹੋ ਜਾਏਗਾ। ਕਈ ਵਾਰ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਕਰਾ ਕੇ ਪਾਠ ਕਰਾਇਆ ਜਾਂਦਾ ਹੈ ਤੇ ਬਾਣੀ ਨੂੰ ਸੁਣਨ ਵਾਲਾ ਕੋਈ ਵੀ ਨਹੀਂ ਕੋਲ ਬਹਿੰਦਾ। ਇਹ ਤੇ ਬਿਰਲੇ ਪਰਿਵਾਰ ਨੇ ਇਦਾਂ ਦੇ ਜਿਹੜੇ ਆਪ ਪਾਠ ਕਰਦੇ ਨੇ। ਨਹੀਂ ਤੇ ਅਸੀਂ ਕਈ ਵਾਰ ਕੀ ਕਰਦੇ ਆ, ਪ੍ਰਕਾਸ਼ ਕਰਾ ਲੈਂਦੇ ਆ ਪਰ ਸੁਣਦੇ ਨਹੀਂ ਬਾਣੀ ਨੂੰ। ਜੇ ਪੁੱਛੀਏ ਭਾਈ ਜਦੋਂ ਟਾਈਮ ਸੀ ਉਦੋਂ ਪਾਠ ਕਰਾਉਣਾ ਸੀ, ਤੁਸੀਂ ਵੇਖਣਾ ਸੀ ਕਦੋਂ ਫ੍ਰੀ ਹੋ, ਗੱਲ ਕਰ ਲੈਣੀ ਸੀ ਗ੍ਰੰਥੀ ਵੀਰ ਦੇ ਨਾਲ ਵੀ ਤੁਸੀਂ ਬਾਬਾ ਜੀ ਉਦੋਂ ਆਇਆ ਕਰੋ ਜਦੋਂ ਅਸੀਂ ਸਾਰੇ ਕੰਮ ਧੰਦੇ ਨਿਬੇੜ ਲੈਂਦੇ ਹਾਂ, ਜਿੰਨੇ ਵਜੇ ਤੁਸੀਂ ਆਉਣੇ ਸਾਨੂੰ ਟਾਈਮ ਦੱਸ ਦਿਓ, ਇੰਨੇ ਵਜੇ ਨੂੰ ਅਸੀਂ ਕੰਮ ਨਿਬੇੜ ਕੇ ਰੱਖਿਆ ਕਰਾਂਗੇ। ਤੁਸੀਂ ਬਾਣੀ ਤੇ ਸੁਣੀਓ ਹੀ ਨਹੀਂ ਬੈਠ ਕੇ। ਤੇ ਅੱਗੋਂ ਜਵਾਬ ਹੁੰਦੇ ਕਹਿੰਦੇ ਜੀ ਸਾਡੇ ਕੋਲ ਤੇ ਟਾਈਮ ਕਿੱਥੇ ਹੈ, ਚਲੋ ਇਦਾਂ ਕਰਾ ਲਈਦੇ ਵੀ ਘਰ ਪਵਿੱਤਰ ਹੋ ਜਾਵੇ। ਹੁਣ ਜੇ ਅਸੀਂ ਆਪਣੇ ਹਿਰਦੇ ਨੂੰ ਸੁੱਚਾ ਨਹੀਂ ਕਰ ਰਹੇ, ਕੀ ਸਾਡੇ ਹਿਰਦੇ ਨੂੰ ਸੁੱਚੇ ਕਰੇ ਬਿਨਾਂ ਸਾਡਾ ਘਰ ਪਵਿੱਤਰ ਹੋ ਸਕਦਾ ਜੀ? ਕਿਹਨੂੰ ਪਵਿੱਤਰ ਕਰਾਂਗੇ? ਕੰਧਾਂ ਨੂੰ, ਫਰਸ਼ ਨੂੰ? ਬਾਣੀ ਤੇ ਸਾਡੇ ਜੀਵਨ ਨੂੰ ਸਵਾਰਨ ਦੇ ਲਈ ਆ। ਜਿਹੜਾ ਮਨੁੱਖ ਬਾਣੀ ਨੂੰ ਸਮਝਦਾ ਨਹੀਂ, ਬੇਸ਼ੱਕ ਉਹ ਗੁਰੂ ਜੀ ਦਾ ਸਰੂਪ ਘਰ ਲੈ ਆਵੇ, ਹਜੇ ਗੁਰੂ ਜੀ ਗੇਟਾਂ ਤੋਂ ਬਾਹਰ ਹੀ ਜਾਂਦੇ ਨੇ। ਸਮਾਪਤੀ ਤੋਂ ਬਾਅਦ ਨਾ ਜਦੋਂ ਬਾਹਰ ਜਾਂਦੇ ਨੇ, ਇੰਨੇ ਨੂੰ ਉਸੇ ਘਰ ਵਿੱਚ ਜਿੱਥੇ ਗੁਰੂ ਜੀ ਆਏ ਨੇ, ਕਈ ਵਾਰ ਬਿਰਲੇ ਘਰਾਂ ਨੂੰ ਛੱਡ ਕੇ ਕਈ ਘਰਾਂ ਦੇ ਹਾਲਾਤ ਨੇ, ਉਸੇ ਘਰ ਵਿੱਚ ਡੀਜੇ ਵਾਲੇ ਵੀ ਆ ਜਾਂਦੇ ਆ ਤੇ ਸ਼ਰਾਬਾਂ ਦੇ ਦੌਰ ਵੀ ਚੱਲ ਪੈਂਦੇ ਨੇ।
ਕਿ ਘਰ ਪਵਿੱਤਰ ਹੋ ਗਿਆ ਜੀ? ਜਿੰਨਾ ਟਾਈਮ ਘਰ ਵਿੱਚ ਰਹਿਣ ਵਾਲਾ ਬੰਦਾ ਗੁਰੂ ਨਾਲ ਜੁੜ ਕੇ ਪਵਿੱਤਰ ਨਹੀਂ ਨਾ ਹੁੰਦਾ, ਇਹਨੇ ਘਰ ਨੂੰ ਪਵਿੱਤਰ ਵੀ ਰਹਿਣ ਨਹੀਂ ਦੇਣਾ। ਬਾਣੀ ਸਾਨੂੰ ਸੁੱਚਾ ਕਰਦੀ ਆ, ਪਵਿੱਤਰ ਕਰਦੀ ਆ। ਜਿਹੜੇ ਅੰਦਰੋਂ ਪਵਿੱਤਰ ਹੋ ਗਏ ਨਾ, ਗੁਰੂ ਜੀ ਕਹਿੰਦੇ ਉਹਨਾਂ ਦੇ ਘਰ ਵੀ ਪਵਿੱਤਰ, ਘਰ ਸਵਰਗ ਬਣ ਗਏ। ਉਹਨਾਂ ਦੇ ਵਹੀਕਲ ਵੀ ਪਵਿੱਤਰ ਨੇ, ਉਹਨਾਂ ਦਾ ਸਭ ਕੁਝ ਪਵਿੱਤਰ ਹੋ ਜਾਂਦਾ। ਤਨ ਵੀ ਪਵਿੱਤਰ ਹੈ, ਘਰ ਵੀ ਪਵਿੱਤਰ ਹੈ, ਜਿਨ੍ਹਾਂ ਦਾ ਹਿਰਦਾ ਪਵਿੱਤਰ ਹੋ ਗਿਆ। ਤੇ ਜੇ ਹਿਰਦਾ ਪਵਿੱਤਰ ਨਹੀਂ ਕੀਤਾ, ਬਾਹਰੀ ਤੌਰ ਤੇ ਕੁਝ ਮਰਜ਼ੀ ਕਰੀ ਜਾਈਏ, ਇਹ ਤਨ ਤੇ ਘਰ ਪਵਿੱਤਰ ਹੋ ਹੀ ਨਹੀਂ ਸਕਦਾ। ਜਦੋਂ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਹਰਿਦੁਆਰ ਗਏ ਸੀ ਨਾ, ਗੁਰੂ ਪਿਤਾ ਜੀ ਨੇ ਚਾਰ ਉਦਾਸੀਆਂ ਕੀਤੀਆਂ ਨੇ, ਚਾਰ ਪ੍ਰਚਾਰਕ ਦੌਰੇ ਕੀਤੇ। ਪਹਿਲੀ ਉਦਾਸੀ ਤੇ ਚੱਲੇ ਭਾਈ ਮਰਦਾਨਾ ਜੀ ਨੂੰ ਨਾਲ ਲਿਆ। ਗੁਰੂ ਪਿਤਾ ਜੀ ਹਰਿਦੁਆਰ ਜਾ ਕੇ ਜਿਹੜੇ ਸੂਰਜ ਨੂੰ ਪਾਣੀ ਦੇ ਰਹੇ ਸੀ ਨਾ, ਪਹਿਲਾਂ ਉਹਨਾਂ ਨੂੰ ਸਿੱਖਿਆ ਦਿੱਤੀ। ਫਿਰ ਉਸ ਤੋਂ ਬਾਅਦ ਸਤਿਗੁਰੂ ਜੀ ਉੱਥੇ ਹਰਿਦੁਆਰ ਦੀ ਧਰਤੀ ਤੇ ਰੁਕ ਗਏ। ਅਗਲੀ ਸਵੇਰ ਹੋਈ, ਗੁਰੂ ਪਿਤਾ ਜੀ ਨੇ ਕੀ ਵੇਖਿਆ ਕਿ ਆਪਣੇ ਆਪ ਨੂੰ ਸਾਧੂ ਮਹਾਤਮਾ ਕਹਾਉਣ ਵਾਲਾ ਹੈ ਨਹੀਂ ਸੀ, ਕੱਲਾ ਕਹਾਉਂਦਾ ਸੀ। ਉਹਨੇ ਗਾਂ ਦਾ ਗੋਹਾ ਲਿਆਂਦਾ, ਉਹਦੇ ਵਿੱਚ ਗੰਗਾ ਦਾ ਪਾਣੀ ਪਾਇਆ ਤੇ ਆਪਣੇ ਚੌਂਕੇ ਦੇ ਉੱਤੇ ਪੋਚਾ ਫੇਰਨਾ ਸ਼ੁਰੂ ਕਰ ਦਿੱਤਾ। ਨਾਲ ਉਹਨੇ ਮੰਤਰ ਪੜ੍ਹੇ ਨੇ। ਫਿਰ ਉਹਨੇ ਲੱਕੜਾਂ ਨੂੰ ਗੰਗਾ ਦੇ ਪਾਣੀ ਨਾਲ ਧੋਤਾ, ਫਿਰ ਮੰਤਰ ਪੜ੍ਹੇ, ਫਿਰ ਉਹਨਾਂ ਨੂੰ ਸੁਕਾਇਆ, ਫਿਰ ਮੰਤਰ ਪੜ੍ਹੇ, ਫਿਰ ਲਕੀਰ ਖਿੱਚੀ, ਕਾਰੀ ਕੱਢੀ, ਫਿਰ ਮੰਤਰ ਪੜ੍ਹੇ। ਹੁਣ ਉਹਨੇ ਅੱਗ ਬਾਲੀ ਆ, ਮੰਤਰ ਪੜ੍ਹ ਕੇ ਤੇ ਭੋਜਨ ਪਕਾਉਣ ਲੱਗਦਾ। ਗਰੀਬਾਂ ਨੂੰ ਗਲ ਨਾਲ ਲਾਉਣ ਵਾਲੇ, ਧੀਆਂ ਨੂੰ ਸਤਿਕਾਰਨ ਵਾਲੇ ਜਗਤ ਗੁਰੂ ਬਾਬੇ ਗੁਰੂ ਨਾਨਕ ਸਾਹਿਬ ਜੀ ਨੇ ਜਦੋਂ ਵੇਖਿਆ ਨਾ ਵੀ ਇਹਦੇ ਭੋਜਨ ਪਕਾਉਣ ਦੀ ਤਿਆਰੀ ਆ, ਗੁਰੂ ਪਿਤਾ ਜੀ ਨੇ ਆਪਣੇ ਪਿਆਰੇ ਭਾਈ ਮਰਦਾਨਾ ਜੀ ਨੂੰ ਆਵਾਜ਼ ਦਿੱਤੀ। ਕਹਿਣ ਲੱਗੇ, ਮਰਦਾਨਿਆ, ਜਾ ਜਾ ਕੇ ਉਹਨਾਂ ਤੋਂ ਅੱਗ ਲੈ ਕੇ ਆ, ਉਹ ਮਹਾਤਮਾ ਜੀ ਬੈਠੇ ਨੇ, ਜਾ ਕੇ ਅੱਗ ਲੈ ਕੇ ਆਓ, ਆਪਾਂ ਵੀ ਭੋਜਨ ਬਣਾ ਲਈਏ। ਉਹਨਾਂ ਸਮਿਆਂ ਦੇ ਵਿੱਚ ਨਾ ਅੱਗ ਨੂੰ ਬਾਲਣ ਦੇ ਕੋਈ ਬਹੁਤੇ ਸਾਧਨ ਨਹੀਂ ਸੀ ਹੁੰਦੇ। ਘਰਾਂ ਵਿੱਚ ਵੀ ਭੈਣ ਅੱਗ ਸਾਂਭ ਕੇ ਰੱਖਦੀਆਂ ਹੁੰਦੀਆਂ ਸੀ ਭੈਣਾਂ।
ਜਿਸ ਸਮੇਂ ਸਤਿਗੁਰੂ ਜੀ ਨੇ ਭਾਈ ਮਰਦਾਨਾ ਜੀ ਨੂੰ ਭੇਜਿਆ ਵੀ ਅੱਗ ਲੈ ਆ, ਭਾਈ ਮਰਦਾਨਾ ਜੀ ਗਏ, ਜਾ ਕੇ ਆਵਾਜ਼ ਦਿੱਤੀ ਵੀ ਸਾਨੂੰ ਅੱਗ ਦੇ ਦਿਓ। ਜਦੋਂ ਉਹਨੇ ਵੇਖਿਆ ਵੀ ਇਹ ਭਾਈ ਮਰਦਾਨਾ ਇੱਕ ਨੀਚ, ਇਹਨੇ ਮੇਰੇ ਚੌਂਕੇ ਦੇ ਉੱਤੇ ਆਪਣਾ ਪਰਛਾਵਾਂ ਪਾ ਦਿੱਤਾ, ਮੇਰਾ ਤੇ ਚੌਂਕਾ ਹੀ ਭਿੱਟਿਆ ਗਿਆ। ਜਿਹੜਾ ਆਪਣੇ ਆਪ ਨੂੰ ਸਾਧੂ ਕਹਾਉਂਦਾ ਸੀ ਨਾ, ਉਸੇ ਸਮੇਂ ਕ੍ਰੋਧ ਵਿੱਚ ਸੜ ਬਲ ਗਿਆ, ਕ੍ਰੋਧ ਆ ਗਿਆ ਉਸੇ ਸਮੇਂ। ਇੰਨਾ ਕ੍ਰੋਧ ਆਇਆ ਕਿ ਅੱਗ ਤਾਂ ਕੀ ਦੇਣੀ ਸੀ, ਬਲਦੀ ਅੱਗ ਦੀ ਲੱਕੜ ਲੈ ਕੇ ਭਾਈ ਮਰਦਾਨੇ ਦੇ ਪਿੱਛੇ ਪੈ ਗਿਆ। ਭਾਈ ਮਰਦਾਨਾ ਜੀ ਅੱਗੇ ਅੱਗੇ, ਇਹ ਪਿੱਛੇ ਪਿੱਛੇ ਬਹੁਤ ਕੁਝ ਬੋਲਦਾ ਆ ਰਿਹਾ ਹੈ। ਤੂੰ ਮੇਰਾ ਚੌਂਕਾ ਭਿੱਟ ਦਿੱਤਾ, ਮੈਂ ਸਵੇਰ ਦਾ ਲੱਗਿਆ ਸੀ ਚੌਂਕੇ ਨੂੰ ਪਵਿੱਤਰ ਕਰਨ, ਮੈਂ ਮਸਾਂ ਚੌਂਕੇ ਨੂੰ ਸੁੱਚਾ ਕੀਤਾ ਸੀ, ਤੂੰ ਇੱਕ ਮਿੰਟ ਦੇ ਵਿੱਚ ਆ ਕੇ ਮੇਰਾ ਧਰਮ ਭ੍ਰਿਸ਼ਟ ਕਰ ਦਿੱਤਾ। ਜਦੋਂ ਹੀ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਕੋਲ ਪਹੁੰਚੇ, ਭਾਈ ਮਰਦਾਨਾ ਜੀ ਗੁਰੂ ਜੀ ਦੇ ਪਿੱਛੇ ਲੁਕ ਗਏ ਤੇ ਸਤਿਗੁਰੂ ਜੀ ਹੁਣ ਆਪ ਅੱਗੇ ਹੋ ਗਏ। ਗੁਰੂ ਬਾਬਾ ਜੀ ਨਾ ਆਪ ਅੱਗੇ ਹੋ ਕੇ ਉਹਨੂੰ ਕਹਿੰਦੇ ਨੇ, ਭਲਿਆ ਮੈਂ ਆਪਣੇ ਸਾਥੀ ਨੂੰ ਭੇਜਿਆ ਤੇ ਸੀ ਅੱਗ ਲੈਣ ਦੇ ਲਈ, ਤੂੰ ਕਾਹਨੂੰ ਇੰਨੀ ਖੇਚਲ ਕਰਨੀ ਸੀ, ਤੁਸੀਂ ਤੇ ਆਪ ਹੀ ਅੱਗ ਦੇਣ ਆ ਗਏ, ਇਹਦੇ ਹੱਥ ਹੀ ਭੇਜ ਦੇਣੀ ਸੀ। ਜਦੋਂ ਇੰਨਾ ਕਿਹਾ, ਉਸੇ ਸਮੇਂ ਕ੍ਰੋਧ ਦਾ ਸੜਿਆ ਬਲਿਆ ਹੰਕਾਰ ਕੇ ਕਹਿੰਦਾ, ਮੈਂ ਅੱਗ ਦੇਣ ਨਹੀਂ ਆਇਆ, ਮੈਂ ਤਾਂ ਅੱਗ ਲਾਉਣ ਆਇਆ, ਇਹਨੂੰ ਮੇਰੇ ਸਾਹਮਣੇ ਕਰੋ। ਇਸ ਨੀਚ ਨੇ, ਇਸ ਡੂਮ ਨੇ ਮੇਰਾ ਚੌਂਕਾ ਭਿੱਟ ਦਿੱਤਾ, ਮੈਂ ਮਸਾਂ ਸੁੱਚਾ ਕੀਤਾ ਸੀ। ਸਤਿਗੁਰੂ ਜੀ ਭਾਈ ਮਰਦਾਨੇ ਨੂੰ ਕਹਿੰਦੇ ਨੇ, ਮਰਦਾਨਿਆ ਤੈਨੂੰ ਏਦਾਂ ਨਹੀਂ ਸੀ ਕਰਨਾ ਚਾਹੀਦਾ। ਆ ਵੇਖ ਵਿਚਾਰਾ ਸਵੇਰ ਦਾ ਲੱਗਿਆ, ਪਹਿਲਾਂ ਇਹਨੇ ਮੰਤਰ ਪੜ੍ਹੇ, ਗਾਂ ਦਾ ਗੋਹਾ ਲਿਆ ਕੇ ਵਿੱਚ ਗੰਗਾ ਦਾ ਪਾਣੀ ਪਾ ਕੇ ਪੋਚਾ ਲਾਇਆ, ਮਿੱਟੀ ਫੇਰੀ, ਫਿਰ ਇਹਨੇ ਮੰਤਰ ਪੜ੍ਹੇ, ਲੱਕੜਾਂ ਧੋਤੀਆਂ, ਫਿਰ ਸੁਕਾਈਆਂ, ਫਿਰ ਕਾਰੀ ਕੱਢੀ। ਵੇਖ ਵਿਚਾਰੇ ਦਾ ਧਰਮ ਕਿੱਡਾ ਕਮਜ਼ੋਰ ਹੈ, ਇਹਦੇ ਮੰਤਰਾਂ ਵਿੱਚ ਇੰਨੀ ਸ਼ਕਤੀ ਨਹੀਂ ਜਿੰਨੀ ਸ਼ਕਤੀ ਤੇਰੇ ਪਰਛਾਵੇਂ ਦੇ ਵਿੱਚ ਹੈ। ਇਹ ਸਵੇਰ ਦਾ ਮੰਤਰ ਪੜ੍ਹੀ ਜਾ ਰਿਹਾ ਸੀ, ਤੂੰ ਜਾ ਕੇ ਪਰਛਾਵਾਂ ਪਾ ਦਿੱਤਾ, ਇਹਦੇ ਤਾਂ ਮੰਤਰ ਪੜ੍ਹੇ ਵਿਅਰਥ ਹੋ ਗਏ। ਇਹ ਸਾਰੀ ਉਮਰ ਮੰਤਰ ਪੜ੍ਹਦਾ ਰਹੇ ਤੇ ਅਖੀਰ ਦੇ ਸਮੇਂ ਕੋਈ ਤੇਰੇ ਵਰਗਾ ਇਹ ਤੇ ਪਰਛਾਵਾਂ ਪਾ ਦੇ, ਇਹਦਾ ਤਾਂ ਸਾਰਾ ਮੰਤਰ ਪੜ੍ਹਿਆ ਧਰਮ ਕਮਾਈ ਬੇਕਾਰ ਹੋ ਜਾਣਾ। ਉਹਦੇ ਗੱਲ ਮਨ ਨੂੰ ਲੱਗੀ ਵੀ ਜਿਹੜੇ ਮੈਂ ਮੰਤਰ ਪੜ੍ਹੀ ਗਿਆ ਫਿਰ ਉਹਨਾਂ ਵਿੱਚ ਕੋਈ ਸ਼ਕਤੀ ਨਹੀਂ, ਇੱਕ ਮਿੰਟ ਵਿੱਚ ਹੀ ਮੇਰਾ ਧਰਮ ਭਿੱਟਿਆ ਗਿਆ। ਚਰਨਾਂ ਤੇ ਡਿੱਗਿਆ, ਹੁਣ ਪੁੱਛਦਾ ਗੁਰੂ ਜੀ, ਫਿਰ ਜੇ ਇਦਾਂ ਸੁੱਚਮਤਾ ਨਹੀਂ ਹੁੰਦੀ, ਸੁੱਚਮਤਾ ਹੁੰਦੀ ਕਿਵੇਂ? ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਹਰਿਦੁਆਰ ਦੀ ਧਰਤੀ ਤੇ ਸਿੱਖਿਆ ਦਿੱਤੀ ਸੀ, ਕਬੁੱਧ ਡੂਮਣੀ ਕਦਇਆ ਕਸਾਇਣ, ਪਰ ਨਿੰਦਾ ਘਟ ਚੂਹੜੀ, ਮੁੱਠੀ ਕ੍ਰੋਧ ਚੰਡਾਲ, ਕਾਰੀ ਕੱਢੀ ਕਿਆ ਥੀਐ ਜਾਂ ਚਾਰੇ ਬੈਠੀਆਂ ਨਾਲ। ਸਤਿਗੁਰੂ ਜੀ ਸਮਝਾਉਂਦੇ ਨੇ, ਕਬੁੱਧ ਡੂਮਣੀ, ਤੂੰ ਭਾਈ ਮਰਦਾਨੇ ਨੂੰ ਡੂਮ ਕਹਿੰਦਾ ਆ, ਜਿਹੜੀ ਭੈੜੀ ਬੁੱਧੀ ਆ ਨਾ ਤੇਰੇ ਅੰਦਰ, ਕਬੁੱਧ ਹੈ, ਇਹ ਡੂਮਣੀ ਆ, ਇਹ ਅੰਦਰਲੇ ਚੌਂਕੇ ਤੇ ਤਾਂ ਨਾਲ ਹੀ ਬੈਠੀ ਆ, ਬਾਹਰੋਂ ਲਕੀਰਾਂ ਕੀ ਕੱਢਦਾ। ਭੈੜੀ ਬੁੱਧੀ ਹੀ ਡੂਮਣੀ ਆ, ਇਹੀ ਨੀਚ ਹੈ। ਬਾਹਰੀ ਤੌਰ ਤੇ ਕੋਈ ਰੱਬ ਜੀ ਨੇ ਨੀਚ ਨਹੀਂ ਬਣਾਇਆ। ਹਾਂ, ਕੋਈ ਕੰਮਾਂ ਕਰਕੇ ਨੀਚ ਹੋ ਸਕਦਾ ਵੀ ਕੰਮ ਹੀ ਬਹੁਤ ਮਾੜੇ ਕਰਦਾ, ਵਿਕਾਰਾਂ ਨਾਲ ਭਰੇ ਹੋਏ ਕਰਦਾ, ਖਸਮ ਨੂੰ ਵਿਸਾਰਦਾ, ਉਹ ਨੀਚ ਹੈ, ਪਰ ਕੋਈ ਰੰਗ ਕਰਕੇ, ਨਸਲ ਕਰਕੇ, ਜਾਤ ਕਰਕੇ ਨੀਚ ਨਹੀਂ। ਸਤਿਗੁਰੂ ਜੀ ਸਮਝਾਉਂਦੇ ਨੇ, ਆ ਕਬੁੱਧ ਹੀ ਡੂਮਣੀ ਹੈ। ਹੁਣ ਵੇਖੋ, ਜੇ ਅਸੀਂ ਵੀ ਪਵਿੱਤਰ ਹੋਣੇ ਹੋਣਾ ਚਾਹੁੰਦੇ ਆ ਨਾ, ਕਬੁੱਧ ਨਹੀਂ ਹੋਣੀ ਚਾਹੀਦੀ ਜੀਵਨ ਵਿੱਚ, ਭੈੜੀ ਬੁੱਧੀ ਨਹੀਂ ਹੋਣੀ ਚਾਹੀਦੀ। ਅੱਗੇ ਸਮਝਾਇਆ, ਕਬੁੱਧ ਡੂਮਣੀ ਕੁਦਇਆ ਕਸਾਇਣ। ਇੱਕ ਹੁੰਦੀ ਆ ਦਇਆ, ਇੱਕ ਕੁਦਇਆ। ਦਇਆ ਦਾ ਉਲਟ, ਦਇਆ ਹੈ ਨਹੀਂ ਅੰਦਰ। ਵੇਖ ਮਰਦਾਨੇ ਨੇ ਤੇਰੇ ਤੋਂ ਅੱਗ ਮੰਗੀ, ਤੈਨੂੰ ਤਰਸ ਨਾ ਆਇਆ, ਤੂੰ ਬਲਦੀ ਅੱਗ ਦੀ ਲੱਕੜ ਲੈ ਕੇ ਮਗਰ ਪੈ ਗਿਆ। ਆ ਜਿਹੜੀ ਕੁਦਇਆ ਹੈ ਨਾ ਤੇਰੇ ਅੰਦਰ, ਇੱਕ ਸਾਈਨ ਹੈ, ਇਹਨੂੰ ਤੇ ਨਾਲ ਹੀ ਬਿਠਾਇਆ ਹੋਇਆ ਅੰਦਰਲੇ ਚੌਂਕੇ ਤੇ, ਕਿਵੇਂ ਸੁੱਚਾ ਹੋਵੇ? ਜੇ ਧਰਮੀ ਬਣਨਾ ਹੈ ਨਾ, ਪਵਿੱਤਰਤਾ ਲੈ ਕੇ ਆਉਣੀ ਆ, ਫਿਰ ਦਇਆ ਦਾ ਹੋਣਾ ਬਹੁਤ ਜ਼ਰੂਰੀ ਹੈ, ਬੜਾ ਲਾਜ਼ਮੀ ਹੈ।